ਸਤਿ ਸ੍ਰੀ ਅਕਾਲ, ਮੈਂ ਨੇਹਾ ਸਾਨੀ ਲੁਧਿਆਣਾ ਮੈਟਰੀਮੋਨੀਅਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਅਸੀਂ ਅੱਜ ਤੁਹਾਡੇ ਲਈ ਕੁਝ ਨਿਊ ਪ੍ਰੋਫਾਈਲਸ ਲੈ ਕੇ ਆਏ ਹਾਂ। ਫਸਟ ਪ੍ਰੋਫਾਈਲ ਹੈ, ਨਾਮ ਸੁਖਵਿੰਦਰ ਸਿੰਘ, ਡੇਟ ਆਫ ਬਰਥ 20/6/1987 ਤੇ ਸਟੱਡੀ ਹੈ ਮੁੰਡੇ ਦੀ 10th ਕੀਤੀ ਹੋਈ ਹੈ ਤੇ ਉਹਨਾਂ ਦੀ ਪ੍ਰਾਈਵੇਟ ਜੋਬ ਹੈ। ਉਹਨਾਂ ਦੇ ਫਾਦਰ ਦੀ ਵੀ ਪ੍ਰਾਈਵੇਟ ਜੋਬ ਹੈ ਤੇ ਮਦਰ ਉਹਨਾਂ ਦੇ ਹੋਮ ਮੇਕਰ ਨੇ। ਬਾਕੀ ਉਹਨਾਂ ਦੀ ਫੈਮਿਲੀ 'ਚ ਬ੍ਰਦਰ ਤੇ ਇੱਕ ਸਿਸਟਰ ਨੇ। ਬ੍ਰਦਰ ਦੀ ਮੈਰਿਡ ਹੋਈ ਹੋਈ ਹੈ। ਇਹ ਆਪਣੇ ਲਈ ਗਰੀਬ ਘਰ ਦੀ ਘਰੇਲੂ ਲੜਕੀ ਲੱਭ ਰਹੇ ਨੇ। ਜੇ ਤੁਹਾਨੂੰ ਇਹ ਪ੍ਰੋਫਾਈਲ ਸੂਟੇਬਲ ਹੈ ਤਾਂ ਇਸ ਨੰਬਰ ਤੇ ਸੰਪਰਕ ਕਰੋ। ਨੰਬਰ ਹੈ 9646201330। ਅੱਜ ਦੀ ਸੈਕਿੰਡ ਪ੍ਰੋਫਾਈਲ ਹੈ, ਲੜਕੇ ਦਾ ਨਾਮ ਜਤਿੰਦਰ ਸਿੰਘ, ਲੜਕੇ ਦੀ ਡੇਟ ਆਫ ਬਰਥ ਫਰਵਰੀ 1995, ਲੜਕੇ ਦਾ ਬਰਥ ਪਲੇਸ ਹੈ ਜਲੰਧਰ। ਲੜਕੇ ਨੇ ਕੈਨੇਡਾ ਤੋਂ civil engineering and hotel management the course ਕੀਤਾ ਹੋਇਆ ਹੈ। ਲੜਕਾ ਕੈਨੇਡਾ ਦੇ ਵਿੱਚ PR ਹੈ ਤੇ ਲੜਕੇ ਦੀ ਸਿਸਟਰ ਵੀ ਕੈਨੇਡਾ ਦੇ ਵਿੱਚ PR ਹੈ। ਲੜਕੇ ਦੀ ਮਦਰ ਹਾਊਸ ਮੇਕਰ ਨੇ। ਇਹ ਆਪਣੇ ਲਈ ਪੜ੍ਹੀ ਲਿਖੀ ਲੜਕੀ ਲੱਭ ਰਹੇ ਨੇ ਜੋ ਸਰਵਿਸ ਕਰਦੀ ਹੋਵੇ। ਜੇ ਇਹ ਪ੍ਰੋਫਾਈਲ ਤੁਹਾਨੂੰ ਸੂਟੇਬਲ ਹੈ ਤੇ ਨੀਚੇ ਦਿੱਤੇ ਹੋਏ ਨੰਬਰਾਂ ਤੇ ਕੰਟੈਕਟ ਕਰੋ। ਅੱਜ ਦੀ ਥਰਡ ਪ੍ਰੋਫਾਈਲ ਹੈ, ਲੜਕੇ ਦਾ ਨਾਮ ਕੁਲਜੀਤ ਸਿੰਘ, ਲੜਕੇ ਦੀ ਡੇਟ ਆਫ ਬਰਥ 28/3/1983, ਲੜਕੇ ਦਾ ਬਰਥ ਪਲੇਸ ਹੈ ਅੰਮ੍ਰਿਤਸਰ। ਲੜਕੇ ਦੀ ਐਜੂਕੇਸ਼ਨ ਵੈਮਸ ਆਯੁਰਵੈਦਿਕ ਡਾਕਟਰ ਹੈ ਤੇ ਲੜਕੇ ਦਾ ਆਪਣਾ ਫੈਮਿਲੀ ਬਿਜ਼ਨਸ ਹੈ ਔਰ ਲੜਕੇ ਦੀ ਇਨਕਮ 1 ਲੱਖ ਪਰ ਮੰਥ ਹੈ। ਇਹ ਆਪਣੇ ਲਈ ਗਰੀਬ ਘਰ ਦੀ ਮੈਰਿਡ ਜਾਂ ਅਨਮੈਰਿਡ ਜਾਂ ਡਿਵੋਰਸ ਲੜਕੀ ਲੱਭ ਰਹੇ ਨੇ। ਜੇ ਇਹ ਪ੍ਰੋਫਾਈਲ ਤੁਹਾਨੂੰ ਸੂਟੇਬਲ ਹੈ ਤੇ ਨੀਚੇ ਦਿੱਤੇ ਹੋਏ ਨੰਬਰਾਂ ਤੇ ਕੰਟੈਕਟ ਕਰੋ। ਤੁਸੀਂ ਸਾਡੇ YouTube channel ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ। ਲੁਧਿਆਣਾ ਮੈਟਰੀਮੋਨੀਅਲ ਦੇਖ ਰਹੇ ਦਰਸ਼ਕਾਂ ਦਾ ਸਾਰਿਆਂ ਦਾ ਧੰਨਵਾਦ।